ਹੈ ਜਿਵੇਂ ਤਾਰ ਮਾਲਕਾ, ਜਿਵੇਂ ਤਾਰਨਾ, ਜਿਵੇਂ ਤਾਰਨਾ ਓਵੇਂ ਜਿਵੇਂ ਤਾਰ ਮਾਲਕਾ, ਜਿਵੇਂ ਤਾਰਨਾ। ਜਿਕੋ ਮਰਜ਼ੀ ਹੈ ਉਹ ਕੋ ਤਾਰੋ। ਮਹਾਰਾਜ ਕਹਿੰਦੇ ਇੰਨਾ ਤਰਸ ਆਉਂਦਾ ਤੈਨੂੰ? ਕਹਿੰਦੇ ਹਾਂ ਮਹਾਰਾਜ, ਪਿਤਾ ਜੀ ਨੇ ਫੇਰ ਵੀ। ਕਹਿੰਦੇ ਚੰਗਾ ਜਾ ਦਰਬਾਰ ਚੋਂ ਦੇਗ ਲੈ ਕੇ ਆ। ਦੇਗ ਵਰਤਾਉਂਦੇ ਹੀ ਇਹਨੂੰ ਇਹ ਜਾਮਾ ਮਿਲਿਆ, ਹੁਣ ਦੇਗ ਹੀ ਲੈ ਕੇ ਆ। ਅੰਦਰੋਂ ਦੇਗ ਲੈ ਕੇ ਆਏ ਗੁਰੂ ਮਹਾਰਾਜ ਕਹਿੰਦੇ ਤੇ ਮੁਖ ਵਿੱਚ ਪਾ ਦੇ। ਕਹਿੰਦੇ ਪਾਤਸ਼ਾਹ ਮੇਰੀ ਦੇਗ ਪਾਏ ਤੋਂ ਕੁਛ ਨਹੀਂ ਹੋਣਾ, ਆਪ ਹੀ ਕਿਰਪਾ ਕਰਕੇ ਦੇਗ ਦਾ ਗੱਫਾ ਦੇ ਦਿਓ। ਮਹਾਰਾਜ ਕਹਿਣ ਲੱਗੇ ਕਿਉਂ ਸੋਭਿਆ, ਤੂੰ ਗੁਰੂ ਘਰ ਦੀ ਸੋਭਾ ਕਰਦਾ ਕਰਦਾ ਨਨਾਦਰੀ ਕਰਨ ਲੱਗ ਗਿਆ, ਹੁਣ ਫਾਇਦਾ ਕੁਛ? ਗੁਰਮੁਖ ਪਿਆਰਿਓ, ਸਾਰੀ ਸੰਗਤ ਨੂੰ ਬੇਨਤੀ ਕਰਨੀ ਆ, ਇਸ ਮਾਨਸ ਦੇਹ ਦੇ ਜੀਵਨ ਤੋਂ ਖੁੰਝ ਨਾ ਜਾਇਓ ਕਿਤੇ। ਮੁਸ਼ਕਲ ਹੈ, ਅਸੀਂ ਨੁਗਰੇ ਨਾ ਰਹਿ ਜਾਈਏ, ਗੁਰੂ ਵਾਲੇ ਬਣਨ ਦੀ ਕਿਰਪਾਲਤਾ ਕਰਨੀ ਹੈ। ਗੁਰੂ ਤੋਂ ਬਗੈਰ ਨੁਗਰੇ ਦਾ ਦਰਸ਼ਨ ਬੁਰਾ ਹੈ। ਗੁਰੂ ਪਿਆਰੋ, ਹਨ ਤਾਂ ਸਾਰੇ ਗੁਰੂਆਂ ਵਾਲੇ, ਗੁਰੂ ਦੇ ਸੇਵਕ ਅਸੀਂ ਇੱਧਰ ਉੱਧਰ ਘੁੰਮਦੇ ਰਹਿ ਜਾਂਦੇ ਹਾਂ, ਇਸ ਦਰ ਤੋਂ ਪਿੱਛੇ ਰਹਿ ਜਾਂਦੇ ਹਾਂ। ਬੜੀਆਂ ਸੰਗਤਾਂ ਨੇ ਕਿਰਪਾਲਤਾ ਕੀਤੀ, ਦੂਰੋਂ ਦੂਰੋਂ ਚੱਲ ਕੇ ਆ ਕੇ ਸਾਹਿਬ ਦਰਬਾਰ ਅੰਦਰ ਆਪਣੇ ਜੀਵਨ ਨੂੰ ਸਫਲਾ ਕੀਤਾ ਹੈ। ਮਹਾਰਾਜ ਕਹਿੰਦੇ ਨੂਰਿਆ ਨਾ ਭਾਈ ਸੋਭਿਆ, ਹੁਣ ਕੀ ਚਾਹੁੰਦਾ ਹੈ? ਮੁਕਤੀ ਮੰਗਦਾ ਹੈ। ਪਰ ਮਹਾਰਾਜ ਸੰਜਾਣਦੇ ਆਏ। ਮਹਾਰਾਜ ਗੁਰੂ ਨਾਨਕ ਦੇਵ ਨੇ ਸ਼ੇਰ ਦੇ ਜਾਮੇ ਵਿੱਚ ਮਾਸਾਹਾਰੀ ਜੀਵ ਬਣਿਆ, ਕੀਰਤਪੁਰ ਜਾ ਕੇ ਮਹਾਰਾਜ ਨੇ ਪਿੱਛੇ ਉਹ ਵੀ ਸਿਆਣ ਲਿਆ ਸੀ। ਕਹਿੰਦਾ ਕੀ ਹਾਲ ਨੇ, ਆ ਮੁਕਤੀ ਦਈਏ ਤੈਨੂੰ। ਪਾਤਸ਼ਾਹ ਸਿਆਣ ਲੈਂਦੇ ਨੇ ਆਪਦਿਆਂ ਨੂੰ, ਆਪਾਂ ਨਹੀਂ ਮਹਾਰਾਜ ਨੂੰ ਸਿਆਣ ਸਕਦੇ। ਅਸੀਂ ਭੁੱਲ ਜਾਂਦੇ ਹਾਂ, ਅਸੀਂ ਖਾਂਚੋਂ ਖੁੰਝ ਜਾਂਦੇ ਹਾਂ। ਗੁਰੂ ਨਹੀਂ ਭੁੱਲਣਾ। ਜਿਹੜਾ ਗੁਰੂ ਨੂੰ ਭੁੱਲ ਗਿਆ ਉਹ ਤਾਂ ਆਪਣਾ ਜੀਵਨ ਹੀ ਭੁੱਲ ਗਿਆ। ਮਹਾਰਾਜ ਨੇ ਸਿਆਣ ਲਿਆ ਚੰਗੇ ਤਰੀਕੇ ਨਾਲ। ਕਹਿੰਦਾ ਲੈ ਸੋਭਿਆ ਕਰ ਹੱਥ ਫੇਰ ਸੋਭੇ ਦੇ ਅੱਖਾਂ ਵਿੱਚ ਨੀਰ ਆਏ, ਰਿੱਛ ਦਾ ਜਾਮਾ। ਸੋਭਾ ਮੂੰਹ ਅੱਡਦਾ ਮਹਾਰਾਜ ਮੂਹਰੇ ਵੀ ਆ ਜਿਹੜੀ ਮੂੰਹ 'ਚ ਲੱਕੜ ਦਿੱਤੀ ਹੈ ਪਹਿਲਾਂ ਇਹ ਕੱਢੋ। ਤੋ ਗੁਰੂ ਪਿਆਰਿਓ, ਜਿਹੜੀ ਜੀਭਾਂ ਨਾਲ ਅਸੀਂ ਗਲਤ ਸ਼ਬਦ ਵਰਤਦੇ ਹਾਂ, ਭੋਗ ਭੋਗਣਾ ਪੈਂਦਾ ਹੈ। ਮਹਾਰਾਜ ਦੇਗ ਵੀ ਨਹੀਂ ਨਿੱਘਰਨੀ। ਮਹਾਰਾਜ ਕਹਿੰਦੇ ਮਦਾਰੀ ਨੂੰ ਛੱਡ ਦੇ, ਇਹਨੂੰ ਖੋਲ ਦੇ ਦੀਆਂ ਨਕੈਲਾਂ। ਕਹਿੰਦਾ ਮਹਾਰਾਜ ਸੱਚੇ ਪਾਤਸ਼ਾਹ ਬੇਨਤੀ ਹੈ, ਪੁੱਠਾ ਚੜਨ ਵਾਲਾ ਜਾਨਵਰ ਹੈ ਦਰਖਤਾਂ ਤੇ, ਮੈਂ ਤਾਂ ਛੱਡ ਦਿੰਦਾ, ਆਪਦੇ ਸਿੰਘਾਂ ਨੂੰ ਬਚਾਈ। ਮਹਾਰਾਜ ਕਹਿੰਦੇ ਇਹ ਰਿੱਛ ਇਹ ਸਿੰਘ, ਕੋਈ ਗੱਲ ਨੀ, ਮੇਰੇ ਸਿੰਘ ਨੇ ਡਰ ਸਕਦੇ ਸ਼ੇਰ ਦਾ ਮੁਕਾਬਲਾ ਕਰ ਲੈਣਗੇ, ਤੇਰੇ ਰਿੱਛ ਦਾ ਛੱਡ ਦੇ ਤੂੰ, ਇੱਥੇ ਨਹੀਂ ਚੱਲਣੇ, ਇੱਥੇ ਰਿੱਛਾਂ ਰੁੱਛਾਂ ਦਾ ਕੋਈ ਬਾਹਰ ਨਹੀਂ ਚੱਲਣਾ ਹੈਗਾ। ਮਹਾਰਾਜ ਕਹਿੰਦੇ ਛੱਡ ਦੇ, ਕੋਈ ਪਰਵਾਹ ਨਹੀਂ। ਉਹ ਕਹਿੰਦਾ ਚੰਗਾ ਫਿਰ ਮੈਨੂੰ ਲੁਕ ਜਾਣ ਦੇ ਇੱਕ ਪਾਸੇ। ਉਹ ਤਾਂ ਪਿੱਛੇ ਹੋ ਗਿਆ। ਜਦ ਨਕੇਲਾਂ ਕੱਢੀਆਂ, ਗੁਰਸਿੱਖਾਂ ਦੇ ਹਰ ਇੱਕ ਦੇ ਚਰਨਾਂ ਵਿੱਚ ਸੀਸ ਝੁਕਾਉਂਦਾ ਫਿਰੇ, ਬੜੀ ਕਿਰਪਾ ਕੀਤੀ ਮੈਨੂੰ ਕਲਗੀਧਰ ਦਸ਼ਮੇਸ਼ ਪਿਤਾ ਚਰਨਾਂ ਵਿੱਚ ਬਖਸ਼ਿਸ਼ਾਂ ਕਰਨ ਦਾ, ਕਰਾਉਣ ਦਾ ਸਮਾਂ ਬਖਸ਼ਿਸ਼ ਕੀਤਾ। ਵੱਡਾ ਪੁੰਨ ਹੈ ਕਿਸੇ ਨੂੰ ਗੁਰਦੁਆਰ ਅੰਦਰ ਲਿਜਾ ਕੇ ਉਹਦੀ ਅਰਦਾਸ ਕਰਵਾ ਦੇਣੀ। ਕਹਿੰਦੇ ਗੁਰਸਿੱਖੋ ਧੰਨ ਹੋ ਤੁਸੀਂ। ਮਦਾਰੀ ਕਹਿੰਦਾ ਵੀ ਇਹ ਰਿੱਛ ਨੇ ਤਾਂ ਹੁਣ ਗਾਹ ਪਾ ਦੇਣਾ ਸੀ, ਇਹ ਤਾਂ ਸਿੰਘਾਂ ਦੇ ਪੈਰਾਂ ਚੋਂ ਸਿਰ ਨਹੀਂ ਚੁੱਕਦਾ। ਗੁਰਸਿੱਖ ਨੂੰ ਇੰਨੀਆਂ ਤਾਕਤਾਂ ਬਖਸ਼ਿਸ਼ ਕੀਤੀਆਂ ਨੇ ਗੁਰੂ ਰੂਪ ਸਾਧ ਸੰਗਤ ਜੀ, ਪਰ ਅਸੀਂ ਗੁਰੂ ਵਾਲੇ ਜਿੰਨਾ ਤੱਕ ਨਹੀਂ ਬਣਦੇ ਸਾਡਾ ਕੁਝ ਨਹੀਂ ਬਣਦਾ। ਤੇ ਮਹਾਰਾਜ ਚਰਨਾਂ 'ਚ ਆ ਕੇ ਸੀਸ ਝੁਕਾਇਆ। ਮਹਾਰਾਜ ਕਹਿੰਦੇ ਭਾਈ ਸੋਭਿਆ ਹੱਥ ਕਰ। ਸਿੰਘ ਕਹਿਣ ਲੱਗੇ ਮਹਾਰਾਜ ਸਾਡੀ ਸ਼ੰਕਾ ਦੂਰ ਕਰੋ। ਦਾਤਾ ਜੀ ਕਹਿੰਦੇ ਕੀ? ਕਹਿੰਦੇ ਤੁਸੀਂ ਨੂੰ ਸੋਭਾ ਕਹੀ ਜਾਂਦੇ ਹੋ, ਇਹ ਤਾਂ ਰਿੱਛ ਹੈ। ਕਹਿੰਦਾ ਭਾਈ ਤਾਂ ਥੀ ਤਾਂ ਸੋਭਾ ਦੀ ਉਹ ਲਾਇਕ, ਸੋਭਾ ਕਰਦਾ ਸੀ ਨਾ ਇਹ ਸੋਭਾ ਤੀ, ਪਰ ਇਹ ਜੀਭਾਂ ਨੇ ਪਾੜੇ ਪਾ ਦਿੱਤੇ, ਇਹਨੂੰ ਰਿੱਛ ਦਾ ਜਾਮਾ ਮਿਲਿਆ ਹੈ ਸਾਡੇ ਹੀ ਇਹ। ਮਹਾਰਾਜ ਕਹਿੰਦੇ ਮੁੱਖ ਅੱਡ, ਜਦ ਮੂੰਹ ਵਿੱਚ ਦੇਗ ਪਾਈ ਉਹਦੇ ਰਿੱਛ ਦੇ ਜਾਮੇ ਤੋਂ ਮਾਨਸ ਦੇ ਹੀ ਪ੍ਰਾਪਤ ਹੋ ਗਈ ਪਈ ਪ੍ਰਾਪਤ ਅਨੁਖ ਦੇ ਹੋ ਗਿਆ। ਗੋਬਿੰਦ ਮਿਲਣ ਕੀ ਇਹੋ ਤੇਰੀ ਵਾਰੀਆ, ਇਹੀ ਵਾਰੀਆ, ਹੁਣ ਨਾ ਭੁੱਲ ਜਾਓ ਭਾਈ, ਪੜੋ ਪਿਆਰ ਨਾਲ। ਹੋ ਕਲਗੀ ਵਾਲੇ ਪਾਤਸ਼ਾਹ ਮੈਂ ਸਦਕੇ ਜਾਵਾਂ, ਹੋ ਕਲਗੀ ਵਾਲੇ ਪਾਤਸ਼ਾਹ ਮੈਂ ਸਦਕੇ ਜਾਵਾਂ।
ਪਾਤਸ਼ਾਹ ਮੈਂ ਸਦਕੇ ਜਾਵਾਂ। ਬਾਦਸ਼ਾਹ। ਉਹ ਕਰੀ ਅਰਦਾਸਾਂ ਪਾਤਸ਼ਾਹ ਹੱਥ ਤੇਗ ਉਠਾਵਾਂ, ਅਰਦਾਸਾਂ ਪਾਤਸ਼ਾਹ ਮੈਂ ਹੱਥ ਤੇਗ ਉਠਾਵਾਂ। ਸੰਗਤਾਂ ਆਖੋ ਗੱਜ ਕੇ ਸਤਨਾਮ ਸ੍ਰੀ ਵਾਹਿਗੁਰੂ। ਕਿਸੇ ਦੇ ਘਰ ਹੋ ਗਈ ਚੋਰੀ, ਥਾਣੇਦਾਰ ਨੇ ਤਰਕੀ ਫੜ ਲਿਆ। ਕਹਿੰਦਾ ਸੇਠ ਜੀ ਚੋਰੀ ਹੋ ਗਈ? ਕਹਿੰਦਾ ਹਾਂਜੀ। ਕਹਿੰਦਾ ਕਿੰਨੇ ਕੁ ਚੋਰ ਤੇ? ਕਹਿੰਦਾ ਚੋਰ ਤੇ ਲਾਠੀ ਦੋ ਜਣੇ, ਮੈਂ ਤੇ ਬਾਈ ਇਕੱਲਾ। ਚੋਰ ਨੂੰ ਦੋ ਥਾਂ ਕਰੀ ਜਾਂਦਾ ਤੇ ਆਪ ਇੱਕ ਹੋਈ ਜਾਂਦਾ ਪਿਓ ਪੁੱਤ। ਸੋ ਗੁਰੂ ਰੂਪ ਸਾਧ ਸੰਗਤ ਜੀ, ਹੁਣ ਮੇਰੇ ਪਿਛਲੇ ਬੰਨੇ ਕਿੰਨੇ ਕੋਈ ਸਰੰਗੀ ਲਈ ਬੈਠਾ, ਕੋਈ ਬੈਂਜੋ, ਕੋਈ ਢੋਲ, ਕੋਈ ਕੋਈ ਚਿਮਟਾ, ਕਿੰਨੇ ਜਣੇ ਬੈਠੇ ਨੇ, ਮੈਂ ਇਕੱਲਾ ਜਣਾ ਗਾ। ਇਹ ਮੇਰੇ ਪੇਸ਼ ਜਾਣ ਹੁੰਦੇ ਨੇ, ਪਰ ਕੋਈ ਗੱਲ ਨਹੀਂ, ਪਿੱਛਾ ਤਗੜਾ ਹੋਣਾ ਚਾਹੀਦਾ। ਕਿਸੇ ਮਾਈ ਦਾ ਪਿੱਛਾ ਤਗੜਾ ਹੋਵੇ, ਪੇਕੇ ਨਾ ਉਹ ਡੋਲਦੀ ਨਹੀਂ ਹੁੰਦੀ। ਮੇਰੇ ਪਿੱਛੇ ਤਗੜਾ ਤਾਂ ਹੈ ਜਥਾ ਬੈਠਾ। ਦਾਨੀ ਪੁਰਸ਼ ਪਿੱਛੋਂ ਤੁਸੀਂ ਸਾਜ਼ਾਂ ਨਾਲ ਸਤਿਕਾਰੀ ਜਾਂਦੇ ਹੋ, ਮੂਹਰੋਂ ਮਾਇਆ ਨਾਲ ਸਤਿਕਾਰੀ ਜਾਂਦੇ ਨੇ। ਤੇ ਮੈਂ ਥੋਤੋਂ ਨਹੀਂ ਝਿਪਦਾ, ਹੁਣ ਜ਼ੋਰ ਲਾ ਲਿਓ ਆਪ ਦਾ, ਕਿਤੇ ਕੋਈ ਬੱਟਾ ਰਹਿ ਨਾ ਜਾਵੇ ਪਾਉਣ ਤੋਂ, ਫੇਰ ਕਹੋਗੇ ਦੱਸਿਆ ਨਹੀਂ ਹੈਗਾ। ਹੋ ਕਲਗੀ ਵਾਲੇ ਪਾਤਸ਼ਾਹ ਮੈਂ ਸਦਕੇ ਜਾਵਾਂ, ਹੋ ਕਲਗੀ ਵਾਲੇ ਪਾਤਸ਼ਾਹ ਮੈਂ ਸਦਕੇ ਜਾਵਾਂ। ਦਰ ਤੇਰੇ ਤੇ ਪਾਤਸ਼ਾਹ ਮੈਂ ਝੁਕ ਸੀਸ ਨਵਾਵਾਂ, ਹੋ ਦਰ ਤੇਰੇ।
ਤੇ ਪਾਤਸ਼ਾਹ ਮੈਂ ਝੁਕ ਸੀਸ ਨਿਵਾਵਾਂ। ਲੋੜ ਪਵੇ ਜੇ ਪਾਤਸ਼ਾਹ ਮੈਂ ਸਿਰ ਭੇਟ ਚੜਾਵਾਂ। ਹਾਂ, ਲੋੜ ਪਵੇ ਜੇ ਪਾਤਸ਼ਾਹ ਮੈਂ ਸਿਰ ਭੇਟ ਚੜਾਵਾਂ। ਓ ਮਿਹਰ ਕਰੇ ਮੇਰੇ ਪਾਤਸ਼ਾਹ ਮੈਂ ਜਸ ਤੇਰਾ ਗਾਵਾਂ। ਹਾਂ, ਮਿਹਰ ਕਰੇ ਜੇ ਪਾਤਸ਼ਾਹ ਜਸ ਤੇਰਾ ਗਾਵਾਂ। ਹੁਣ ਤਾਂ ਬਾਹਲੀ ਚਾਅ ਚੜ ਗਿਆ ਮੈਨੂੰ। ਮੂਹਰੇ ਕਿਵੇਂ ਮਾਮਾ ਗਾਤਰੇ ਕਿਰਪਾਨਾਂ ਪਾਈਆਂ ਆਉਂਦੀਆਂ ਹਨ। ਗਰੀਨ ਵਾਜ ਧੰਨ ਹੈ ਜਿਹਨਾਂ ਸਿੱਖੀ ਬਖਸ਼ਿਸ਼ ਕੀਤੀ, ਆਪਣਾ ਚਾਅ ਤਾਂ ਇਹੀ ਹੈਗਾ। ਸੋ ਗੁਰੂ ਪਿਆਰਿਓ, ਮੈਨੂੰ ਕਹਿੰਦੇ ਨੇ ਬਾਬਾ ਜੀ ਦੇਖ ਕੇ ਹੱਸ ਪਏ। ਮੇਰਾ ਗੁਰਸਿੱਖੀ ਨੂੰ ਦੇਖ ਕੇ ਹਾਸਾ ਨਹੀਂ ਆਉਣਾ ਤੇ ਫੇਰ ਨਹੀਂ ਆਉਣਾ ਹੈਗਾ। ਜਦੋਂ ਅੰਮ੍ਰਿਤਧਾਰੀ ਗੁਰਸਿੱਖਾਂ ਨੂੰ ਕੋਈ ਬੇਨਤੀ ਕਰ ਲਵਾਂ ਨਾ, ਜਿੱਦੇ ਕਿਸੇ ਦੇ ਵਿਆਹ ਹੁੰਦਾ ਹੈ, ਉਹਦੇ ਮੇਰੀਆਂ ਭੈਣਾਂ ਸਾਰੀ ਟੂਮਾਂ ਪਾ ਕੇ ਵਗ ਜਾਂਦੀਆਂ ਹਨ। ਮੇਰੇ ਦਾਤਾਰ ਨੇ ਟੂਮ ਚੋਰੀ ਕਰਕੇ ਤੁਹਾਨੂੰ ਦਿੱਤੀ ਹੈ। ਜਿਹਦੇ ਅੰਮ੍ਰਿਤਧਾਰੀ ਗੁਰਸਿੱਖ ਨੇ ਉਸੇ ਤਾਂ ਕਿਰਪਾਨਾਂ ਲੈ ਕੇ ਆ ਜਾ ਕਰੋ ਮਹਾਰਾਜ ਕੋਲੇ, ਕਿਹੜਾ ਖੋਹੰਦਾ ਤੁਹਾਡੀਆਂ। ਅੱਜ ਦੇ ਦਿਨ ਦਰਬਾਰ ਅੰਦਰ ਤਾਂ ਤੇਗਾਂ ਪਾ ਕੇ ਆਇਆ ਕਰੋ। ਮੇਰੀਆਂ ਭੈਣਾਂ ਅੰਮ੍ਰਿਤਧਾਰੀ ਗੁਰਸਿੱਖ ਅੰਮ੍ਰਿਤਧਾਰੀ, ਉਹ ਵੀ ਉਂਝ ਹੀ ਆ ਜਾਣ ਖਾਲੀ ਹੋਈ, ਬਿਨਾਂ ਸ਼ਸਤਰ ਤੋਂ ਸੂਰਮਾ ਸਾਹਿਬ ਦੇ ਦਰਬਾਰ ਅੰਦਰ ਸੋਭਾ ਪਾ ਸਕਦਾ ਹੈਗਾ। ਮੈਂ ਤਾਂ ਇੱਕੋ ਹੀ ਹਿਸਾਬ ਲਾ ਲਏ, ਉਹ ਤੁਹਾਡੀਆਂ ਕਿਰਪਾਨਾਂ ਚੋਰੀ ਦੀਆਂ ਹੋਣਗੀਆਂ, ਕਿਸੇ ਨੇ ਚੱਕੀਆਂ ਹੋਈਆਂ ਤਾਂ ਨਹੀਂ ਪਾ ਕੇ ਲਿਆਏ ਤੁਸੀਂ, ਚੋਰ ਹੋਗੇ। ਇਹਨੇ ਚੱਕ ਚੱਕ ਕੇ ਪਾਈਆਂ ਹੋਣਗੀਆਂ ਮੌਕੇ ਤੇ, ਹੁਣ ਤਾਂ ਨਹੀਂ ਪਾ ਕੇ ਲਵੇ, ਕੋਈ ਸਿਆਣ ਨਾ ਲਵੇ। ਸੋ ਗੁਰੂ ਪਿਆਰਿਓ, ਆਓ ਥੋੜੇ ਪਿਆਰ ਨਾਲ।
ਕਰੇ ਜੇ ਪਾਤਸ਼ਾਹ ਜਸ ਤੇਰਾ ਗਾਵਾਂ, ਕਰੇ ਜੇ ਪਾਤਸ਼ਾਹ ਜਸ ਤੇਰਾ ਗਾਵਾਂ।
ਮਿਹਰ ਕਰੇ ਜੇ ਪਾਤਸ਼ਾਹ, ਪਾਤਸ਼ਾਹ ਹੋ ਪਾਤਸ਼ਾਹ ਜਸ ਤੇਰਾ ਗਾਵਾਂ, ਓ ਮੇਰੀ ਕਰੇਂਗੇ ਪਾਤਸ਼ਾਹ ਜਸ ਤੇਰਾ ਗਾਵਾਂ। ਹੋ ਦੋਹਾਂ ਕੰਧਾਰਾਂ ਨੂੰ ਜੂੜੇ ਅਣਿਆਲਾ ਚੋਈਆਂ, ਹਾਂ ਦੋਹਾਂ ਕੰਧਾਰਾਂ ਨੂੰ ਜੂੜੇ ਅਣਿਆਲਾ ਚੋਈਆਂ। ਹੋ ਤੂੰ ਕੁਰਬਾਨਾਂ ਤਿੱਖੀਆਂ, ਕਹਿੰਦੇ ਤੂੰ ਕੁਰਬਾਨਾਂ, ਤੂੰ ਕੁਰਬਾਨਾਂ, ਤੂੰ ਕੁਰਬਾਨਾਂ ਤਿੱਖੀਆਂ। ਓ ਤੂੰ ਕੁਰਬਾਨਾਂ ਤਿੱਖੀਆਂ ਨਾਲ ਲਹੂ ਦੇ ਧੋਈਆਂ, ਓ ਤੂੰ ਕੁਰਬਾਨਾਂ ਤਿੱਖੀਆਂ ਨਾਲ ਲਹੂ ਦੇ ਧੋਈਆਂ। ਵਾਹ ਵਾਹ ਭਾਈ। ਹਾਂ, ਉਹ ਹੁਰਾਂ ਸਰਨ ਬਤ ਬੀਜ ਨੂੰ ਕੱਟ ਕੇ ਖਲੋਈਆਂ, ਉਹ ਹੁਰਾਂ ਸਰਨ ਬਤ ਬੀਜ ਨੂੰ ਕੱਟ ਕੇ ਖਲੋਈਆਂ। ਬੀਜ ਨੂੰ ਕੱਟ ਕੇ ਖਲੋਈਆਂ, ਇਹ ਹੁਰਾਂ ਸ਼ਰਨ ਬਤ ਬੀਜ ਨੂੰ ਕੱਟ ਕੇ ਖਲੋਈਆਂ। ਉਹ ਲਾਰਾ ਵੇਖਣ ਲਾਰੀਆਂ ਚੌਗਿਰਦੇ ਹੋਈਆਂ, ਬਈ ਲਾਰਾ ਵੇਖਣ ਲਾਰੀਆਂ ਚੌਗਿਰਦੇ ਹੋਈਆਂ। ਲਾਰੀਆਂ ਚੌਗਿਰਦੇ ਹੋਈਆਂ, ਲਾਰਾ ਵੇਖਣ ਲਾਰੀਆਂ, ਕਹਿੰਦੇ ਲਾਰਾ ਵੇਖਣ ਲਾਰੀਆਂ। ਉਹ ਪਾਸੇ ਹੀ ਮੁੱਕ ਗਿਆ, ਇਧਰਲੇ ਪਾਸੇ ਮੈਂ ਕਰਾਂ ਕੀ ਹੁਣ, ਇਧਰਲੇ ਪਾਸੇ ਬਾਜਾ ਹੀ ਨਹੀਂ ਹੈਗਾ ਹੁਣ। ਨਿਹੰਗਾ ਸਿੰਘਾਂ ਨੇ ਹੱਥ ਨੇ ਬੈਠ ਕੇ ਸੁੱਖਾ ਛਕ ਲਿਆ, ਕਹਿੰਦੇ ਸਵੇਰੇ ਦਿੱਲੀ ਪਹੁੰਚਣਾ। ਕਹਿੰਦੇ ਵੀ ਠੀਕ ਹੈ। ਮੇਰੇ ਵਰਗੇ ਨੇ ਤੜਕੇ ਛਕ ਕੇ ਤਿਆਰ ਪੁਰਤਾ ਘੋੜੇ ਸਵਾਰ ਹੋਇਆ, ਘੋੜਾ ਭੱਜੀ ਗਿਆ ਭੱਜੀ ਗਿਆ, ਦੇਖਿਆ ਆਇਆ ਨਾ ਗਰਦਨ ਕੋਲ ਪਹੁੰਚ ਗਿਆ। ਅਸੀਂ ਨੇ ਟਪੂਸੀ ਮਾਰੀ ਘੋੜੇ ਨੇ, ਘੋੜਾ ਤੇ ਨਿਹੰਗ ਥੱਲੇ ਆ ਗਿਆ, ਡਿੱਗ ਪਿਆ, ਘੋੜਾ ਕੋਲੇ ਖੜੋਤਾ। ਮਗਰਲਾ ਜੱਥਾ ਵੀ ਆ ਗਿਆ। ਕਹਿੰਦਾ ਨਿਹੰਗ ਸਿੰਘਾਂ ਤੂੰ ਡਿੱਗਿਆ ਪਿਆ।
ਕਹਿੰਦਾ ਭਲੇ ਲੋਕੋ, ਮੈਂ ਤਾਂ ਉਹਨੂੰ ਦਿੱਲੀ ਪਹੁੰਚ ਜਾਂਦਾ, ਮੇਰੇ ਮੂਹਰੋਂ ਘੋੜਾ ਹੀ ਮੁੱਕ ਗਿਆ, ਗਾਹਾਂ ਘੋੜਾ ਹੀ ਨਹੀਂ ਸੀਗਾ। ਹੁਣ ਇਤਨੇ ਪਾਸੋਂ ਬਾਜੇ ਮੁੱਕ ਗਿਆ, ਮੈਂ ਕੀ ਕਰਾਂ, ਮੈਂ ਤਾਂ ਗਾਹਾਂ ਜਾ ਪਹੁੰਚਦਾ ਉੱਥੇ। ਉਹ ਦੋਹਾਂ ਕਿਨਾਰਾਂ ਨੂੰ ਜੁੜੇ ਹਣਿਆਰਾਂ ਚੋਈਆਂ, ਹਾਂ ਦੋਹਾਂ ਕਿਨਾਰਾਂ ਨੂੰ ਜੁੜੇ ਹਣਿਆਰਾਂ ਚੋਈਆਂ। ਹਣਿਆਰਾਂ ਚੋਈਆਂ, ਦੋਹਾਂ ਕਿਨਾਰਾਂ ਨੂੰ ਜੁੜੇ ਹਣਿਆਰਾਂ ਚੋਈਆਂ। ਓ ਹੂਰਾ ਸਰਨ ਬੱਤ ਬੀਜ ਨੂੰ ਕੱਤ ਕੇ ਖਲੋਈਆਂ, ਓ ਹੂਰਾ ਸਰਨ ਬੱਤ ਬੀਜ ਨੂੰ ਵੀ ਕੱਤ ਕੇ ਖਲੋਈਆਂ। ਬੀਜ ਨੂੰ ਕੱਤ ਕੇ ਖਲੋਈਆਂ, ਹੂਰਾ ਸ਼ਰਨ ਬੱਤ ਬੀਜ ਬੀਜ ਨੂੰ, ਹੂਰਾ ਸ਼ਰਨ ਬੱਤ ਬੀਜ ਨੂੰ। ਵਾਹ ਵਾਹ। ਲਾਰਾ ਦੇਖਣ ਲਾੜੀਆਂ ਚੌਗਿਰਦੇ ਹੋਈਆਂ, ਬਈ ਲਾਰਾ ਦੇਖਣ ਲਾੜੀਆਂ ਚੌਗਿਰਦੇ ਹੋਈਆਂ। ਲਾੜੀਆਂ ਚੌਗਿਰਦੇ ਹੋਈਆਂ, ਲਾਰਾ ਦੇਖਣ ਲਾੜੀਆਂ ਚੌਗਿਰਦੇ ਹੋਈਆਂ। ਓ ਲਾਰਾ ਦੇਖਣ ਲਾੜੀਆਂ ਚੌਗਿਰਦੇ ਹੋਈਆਂ, ਬਈ ਲਾਰਾ ਦੇਖਣ ਲਾੜੀਆਂ ਚੌਗਿਰਦੇ ਹੋਈਆਂ। ਲਾੜੀਆਂ ਚੌਗਿਰਦੇ ਹੋਈਆਂ, ਲਾਰਾ ਵੇਖਣ ਲਾੜੀਆਂ, ਲਾਰਾ ਵੇਖਣ ਲਾੜੀਆਂ।
ਲਾਰਾ ਵੇਖਣ ਲਾੜੀਆਂ ਚੌਗਿਰਦੇ ਹੋਈਆਂ, ਲਾਰਾ ਵੇਖਣ ਲਾੜੀਆਂ ਚੌਗਿਰਦੇ ਹੋਈਆਂ।
ਓ ਕਲਗੀ ਬੱਲੇ ਬਾਦਸ਼ਾਹ ਤੇਰੇ ਚੋਜ ਨਿਆਰੇ, ਹਾਂ ਕਲਗੀ ਬੱਲੇ ਬਾਦਸ਼ਾਹ ਹਣ ਚੋਜ ਨਿਆਰੇ।
ਬਾਦਸ਼ਾਹ ਤੇਰੇ ਚੋਜ ਨਿਆਰੇ, ਕਲਗੀ ਵਾਲੇ ਬਾਦਸ਼ਾਹ ਤੇਰੇ ਚੋਜ ਨਿਆਰੇ।
ਹੱਥ ਵਿੱਚੋਂ ਤੇ ਗਾਫਾਂ ਪਾਉਂਦਾ ਕਲਗੀ ਲਸ਼ਕਾਰੇ। ਉਹ ਹੱਥ ਵਿੱਚ ਤੇਗਾ ਬਾਬੂ ਦਾ ਕਲਗੀ ਲਸ਼ਕਾਰੇ, ਹਾਂ ਹੱਥ ਵਿੱਚ ਤੇਗਾ ਬਾਬੂ ਦਾ ਕਲਗੀ ਲਸ਼ਕਾਰੇ। ਕਲਗੀ ਲਸ਼ਕਾਰੇ, ਹੱਥ ਵਿੱਚ ਤੇਗਾ ਬਾਬੂ ਦਾ ਕਲਗੀ ਲਸ਼ਕਾਰੇ। ਸੰਗਤਾਂ ਆਖੋ ਗੱਜ ਕੇ ਸਤਨਾਮ ਸ੍ਰੀ ਵਾਹਿਗੁਰੂ। ਤੇ ਕਿਵੇਂ ਜਥਾ ਗੁਰਸਿੱਖਾਂ ਦਾ ਆਪਣੀ ਰਸ਼ਨਾ ਦੇ ਜੌਹਰ ਵਿਖਾ ਰਹੇ ਹੈ। ਦਸ ਸੰਗਤਾਂ ਸੇਵਾ ਵਿੱਚ ਹਾਜ਼ਰ ਹੈ। ਜਦੋਂ ਚਾਰੇ ਪੱਖੀਆਂ ਇੱਕੋ ਜਿੱਕੀ ਜੁੜ ਜਾਣ, ਉੱਥੇ ਕੋਈ ਕਮੀ ਨਹੀਂ ਰਹਿੰਦੀ ਹੈ। ਇੱਕ ਪਾਸੇ ਜਥਾ, ਇੱਕ ਪਾਸੇ ਦਾਸ, ਇੱਕ ਪਾਸੇ ਗੁਰਸਿੱਖ, ਇੱਕ ਪਾਸੇ ਗੁਰਸਿੱਖ ਬੀਬੀਆਂ, ਸਾਹਿਬ ਦਸ਼ਮੇਸ਼ ਪਿਤਾ ਜੀ ਹਾਜ਼ਰ ਨਾਜ਼ਰ ਤੇ ਦਾਨੀ ਪੁਰਸ਼ ਆਪਣੀ ਮਾਇਆ ਅਰਦਾਸ ਕਰਕੇ ਜੌਹਰ ਵਿਖਾ ਰਹੇ ਨੇ। ਢਾਡੀ ਆਪਣੇ ਜੌਹਰ ਵਿਖਾ ਰਹੇ ਹਨ। ਸਾਰੀਆਂ ਸੰਗਤਾਂ ਆਪਣਾ ਜੀਵਨ ਸਫਲਾ ਕਰਨਾ, ਕੋਈ ਖਾਲੀ ਨਾ ਜਾਇਓ। ਨਾਮ ਜਪ ਕੇ, ਸੇਵਾ ਕਰਕੇ, ਦਾਨ ਕਰਕੇ, ਹਾਜ਼ਰੀਆਂ ਭਰ ਕੇ ਫਿਰ ਦਰਬਾਰ ਚੋਂ ਜਾਣਾ, ਐਵੇਂ ਖਾਲੀ ਨਾ ਜਾਏ ਇੱਥੋਂ ਤਾਈ।
ਇਹ ਹੱਥ ਤੇਗਾ ਬਾਬੇ ਦਾ ਕਲਗੀ ਲਸ਼ਕਾਰੇ, ਇਹ ਹੱਥ ਤੇਗਾ ਬਾਬੇ ਦਾ ਕਲਗੀ ਲਸ਼ਕਾਰੇ।
ਮਾਂ ਗੁਜਰੀ ਦੇ ਹੀਰਿਆ ਜਾਮਾ ਬੁਲਿਆਰੇ, ਹਾਂ ਮਾਂ ਗੁਜਰੀ ਦੇ ਹੀਰਿਆ ਜਾਮਾ ਬੁਲਿਆਰੇ। ਹੀਰਿਆ ਜਾਮਾ ਬੁਲਿਆਰੇ, ਗੁਜਰੀ ਦੇ ਹੀਰਿਆ, ਗੁਜਰੀ ਦੇ ਹੀਰਿਆ। ਜੰਗ ਨੂੰ ਪਾਤਸ਼ਾਹ ਤਪਾ ਚਾਰ ਵਿਚਾਰੇ, ਸਾਰੇ ਜਗ ਤੋਂ ਪਾਤਸ਼ਾਹ ਤੈਂ ਪੁੱਤਰ ਚਾਰੇ। ਉਹ ਉੱਚੀ ਗੜੀ ਚਮਕੌਰ ਤੇ ਛੱਡਦਾ ਜੈਕਾਰੇ, ਹਾਂ ਉੱਚੀ ਗੜੀ ਚਮਕੌਰ ਤੇ ਛੱਡਦਾ ਜੈਕਾਰੇ।
ਉੱਚੀ ਗੜੀ ਚਮਕੌਰ ਤੇ ਛੱਡਦਾ ਜੈਕਾਰੇ, ਉੱਚੀ ਗੜੀ ਚਮਕੌਰ ਤੇ ਕਹਿੰਦੇ ਉੱਚੀ ਗੜੀ ਚਮਕੌਰ ਤੇ। ਹੂੰ ਉੱਚੀ ਗੜੀ ਚਮਕੌਰ ਤੇ, ਹਾਂ ਵੀ ਚਮਕੌਰ ਤੇ ਛੱਡਦਾ ਜੈਕਾਰੇ, ਹਾਂ ਉੱਚੀ ਗੜੀ ਚਮਕੌਰ ਤੇ ਛੱਡਦਾ ਜੈਕਾਰੇ। ਛੱਡਦਾ ਜੈਕਾਰੇ। ਗੁਰੂ ਰੂਪ ਸਾਧ ਸੰਗਤ ਜੀ, ਇਸ ਵਕਤ ਬਾਰਾਂ ਵੱਜ ਚੁੱਕੇ ਹਨ, ਥੋੜੇ ਮਿੰਟ ਰਹਿੰਦੇ ਹਨ। ਦਾਨੀ ਪੁਰਸ਼ਾਂ ਨੇ ਬੇਅੰਤ ਮਾਇਆ ਅਰਦਾਸ ਕੀਤੀ ਹੈ, ਆਪਣਾ ਜੀਵਨ ਸਫਲਾ ਕੀਤਾ ਹੈ। ਇਹੋ ਜਿਹੇ ਸਮੇਂ ਸੁਭਾਗੇ ਫੇਰ ਵਾਰ-ਵਾਰ ਨਹੀਂ ਮਿਲਦੇ ਹਨ। ਗੁਰੂ ਰੂਪ ਸਾਧ ਸੰਗਤ ਜੀ, ਕੱਲ੍ਹ ਨੂੰ ਭਾਦਸੋਂ ਦੇ ਅਰ ਅਮਲੋਹ ਦੇ ਵਿਚਕਾਰ ਸੜਕ ਜਾਂਦੇ ਨੂਰਪੁਰੇ ਨੂੰ। ਕੱਲ੍ਹ ਨੂੰ ਪ੍ਰਕਾਸ਼ ਹੈ, ਪਰਸੋਂ ਮੱਧ ਹੈ, ਚੌਥ ਅੱਜ ਬਾਅਦ ਨੂੰ ਦੀਵਾਨ ਸਜਣਾ ਨੌ ਤੋਂ ਗਿਆਰਾਂ ਵਜੇ ਤੱਕ। ਸਰਬੱਤ ਸੰਗਤਾਂ ਐਵੇਂ ਜਿੱਕੋ ਹੀ ਕੰਮ ਨਹੀਂ ਮੁੱਕਦੇ ਹਨ। ਆਹੀ ਦੀਵਾਨ ਦੀਆਂ ਰੌਣਕਾਂ ਹੀ ਤੁਹਾਡੇ ਪੱਲੇ ਹਨ। ਜਿਹਦਾ ਨਾਂ ਇਹ ਕੰਮ ਹੈ, ਇਹਨੂੰ ਪੂਰਾ ਨਹੀਂ ਕਰ ਸਕਦਾ ਕੋਈ। ਛੁੱਟੀ ਕੈਦੀਆਂ ਨੂੰ ਵੀ ਮਿਲ ਜਾਂਦੀ ਹੈ। ਹੁਣ ਆਪਾਂ ਨੂੰ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ, ਗੁਰੂ ਮਹਾਰਾਜ ਦੀ ਮੁਲਾਕਾਤ ਕਰਨ ਵਾਸਤੇ ਦਰਸ਼ਨਾਂ ਦੀ ਛੁੱਟੀ ਨਹੀਂ ਮਿਲ ਸਕਦੀ। ਪਰਿਵਾਰ ਚੋਂ ਕੈਦੀਆਂ ਨੂੰ ਛੁੱਟੀ ਮਿਲ ਜਾਂਦੀ ਹੈ। ਅਸੀਂ ਹਿੰਮਤ ਕਰਕੇ ਨੂਰਪੁਰੇ ਪਹੁੰਚ ਕੇ ਟਰਾਲੀਆਂ ਰਾਹੀਂ, ਜੇ ਗੁਰੂ ਮਹਾਰਾਜ ਨੇ ਟਰਾਲੀਆਂ ਬਖਸ਼ਣ ਜਿਨ੍ਹਾਂ ਨੂੰ, ਦੂਜਿਆਂ ਨੂੰ ਜਿਨ੍ਹਾਂ ਕੋਲ ਨਹੀਂ, ਉਹਨਾਂ ਨੂੰ ਹਾਕ ਸਪੀਕਰ 'ਚ ਮਾਰ ਕੇ ਗੁਰੂ ਮਹਾਰਾਜ ਦੀ ਬਾਣੀ ਸਾਹਿਬਾ ਦਾ ਜਸ ਸੁਣਾ ਦੇਣਾ ਬਹੁਤ ਮਹਾਨ ਪੁੰਨ ਹੈ। ਗੁਰੂ ਰੂਪ ਸਾਧ ਸੰਗਤ ਜੀ, ਟਰਾਲੀਆਂ ਗੂੰਜਦੀਆਂ ਜਾਣ, ਉਧਰੋਂ ਨਾਮ ਦੀਆਂ ਗੂੰਜਾਂ ਪੈਣ, ਸਾਰੀਆਂ ਸੰਗਤਾਂ ਇੱਕ ਮਨ ਇੱਕ ਚਿੱਤ ਹੋ ਕੇ ਹੁਣ ਸਾਰੇ ਜਥੇ ਕੋਲੋਂ ਔਰ ਸੰਗਤਾਂ ਕੋਲੋਂ ਗੁਰੂ ਮਹਾਰਾਜ ਚਰਨਾਂ ਫਤਿਹ ਜਾਵਾਂਗੇ। ਭਾਈ ਗੁਰਦੀਪ ਸਿੰਘ ਨੂੰ ਸੰਗਤਾਂ ਵੱਲੋਂ ਗੁਰਸਿੱਖਾਂ ਮਨ ਵਧਾਈਆਂ, ਜਿਹਨੇ ਮੇਰਾ ਸਤਿਗੁਰ ਡਿੱਠਾ। ਅਗਲੇ ਸਾਲ ਨੂੰ ਕਹਿੰਦੇ ਬਾਬਾ ਜੀ ਇਹੀ ਦਿਨ ਪੱਕਾ ਹੀ ਕਰ ਦਿਓ। ਸਾਰੀਆਂ ਸੰਗਤਾਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।